ਭੀਮ ਖਾਨ ਹੈ।
ਅੱਛਾ।
ਇਹ ਸਰ ਮੈਂ ਭਵਾਨੀਗੜ੍ਹ ਕੰਮ ਕਰਦਾ, ਸਕੂਹਾ ਮੇਰਾ ਪਿੰਡ ਹੈ ਤੇ ਭਵਾਨੀਗੜ੍ਹ ਤੋਂ ਮੈਂ ਸੱਤ ਕੁ ਵਜੇ ਤਕਰੀਬਨ ਚੱਲਦਾ ਹੁੰਦਾ ਸ਼ਾਮ ਨੂੰ।
ਹੂੰ
ਤੇ ਕੱਲ੍ਹ ਸ਼ਾਮ ਨੂੰ ਜਦੋਂ ਮੈਂ ਚੱਲਿਆ, ਸਾਧੋੜੀ ਤੇ ਲੱਦਾੜੀ ਦੇ ਵਿਚਕਾਰ ਆ ਕੇ ਇਹ ਪੂਰੀ ਅ, ਇੱਕ ਇਹ ਮੁੰਡਾ, ਪੰਜ ਛੇ ਅਣਪਛਾਤੇ, ਇਹਨਾਂ ਨੇ ਮੇਰੇ ਤੇ ਅਟੈਕ ਕਰਤਾ।
ਹੂੰ।
ਅਟੈਕ ਦਾ ਕਾਰਨ ਕੀ ਹੈ? ਅਸੀਂ ਨੇ ਅ, ਜਿਹੜਾ ਕਬਰਸਤਾਨ ਤੇ ਨਜਾਇਜ਼ ਕਬਜ਼ਾ ਕਰਿਆ ਹੋਇਆ ਸੀ, ਉਹ ਕਬਜ਼ੇ ਦੇ ਤਹਿਤ ਅਸੀਂ ਨੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਡੀਡੀਪੀਓ ਸਾਹਿਬ ਦੇ ਕੇਸ ਜਿੱਤ ਕੇ ਡੀਸੀ ਸਾਹਿਬ ਨੇ ਆਰਡਰ ਕਰੇ, ਵਾਰੰਟ ਕਬਜ਼ਾ ਹੋਇਆ। ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕੀਤਾ। ਇਹਨਾਂ ਨੇ ਸਾਡੇ ਨਾਲ ਆ ਰੰਜਿਸ਼ ਕਰਕੇ ਇੰਨੀਆਂ ਸੱਟਾਂ ਮਾਰੀਆਂ। ਹੁਣ
ਕਿ ਕਿਸ ਚੀਜ਼ ਨਾਲ ਹਮਲਾ ਕਰਿਆ ਤੁਹਾਡੇ ਤੇ?
ਧਾਰਦਾਰ ਚੀਜ਼ਾਂ ਦੀਆਂ ਸਰ, ਇੱਕ ਅ, ਰਾੜ ਸੀਗੀ, ਕਿਰਚ ਸੀ ਤੇ ਬਾਕੀ ਸਰ ਉਹਨਾਂ ਕੋਲ ਅ, ਹੋਰ ਪਤਾ ਨਹੀਂ ਕੀ ਕੀ ਸੀ। ਮੈਨੂੰ ਤਾਂ ਅ, ਬੇਹੋਸ਼ ਹੋ ਗਿਆ ਸੀ, ਮੈਨੂੰ ਤਾਂ ਪਤਾ ਨਹੀਂ ਲੱਗਿਆ ਵੀ ਕੀ ਕੀ ਸੀ।
ਟੋਟਲ ਕਿੰਨੇ ਜਣੇ ਸੀਗੇ?
ਛੇ ਸੱਤ ਜਣੇ ਸੀ ਸਰ।
ਉਹਨਾਂ ਚੋਂ ਪਛਾਣਦੇ ਹੋ ਤੁਸੀਂ?
ਇੱਕ ਨੂੰ ਪਹਿਚਾਣਦਾ ਮੈਂ, ਜਿਹਨੇ ਜਿਹਨੇ ਕਬਜ਼ਾ ਕਰਿਆ ਹੋਇਆ ਸੀ ਅਹ, ਤੇ ਕਬਰਸਤਾਨ
ਹੂੰ, ਇਹ ਕਿਹੜੇ ਅਹ, ਕਿਹੜੇ ਪਿੰਡ ਦੀ ਕਬਰਸਤਾਨ ਦਾ?
ਸੁ- ਸਕੂਹਾ ਪਿੰਡ ਦਾ।
ਅੱਛਾ।
ਅਸੀਂ ਮੰਗ ਪ੍ਰਸ਼ਾਸਨ ਤੋਂ ਇਹੀ ਕਰਦੇ ਹਾਂ ਵੀ ਨਾਲੇ ਤਾਂ ਇਹ ਹੁਣ ਸਭ ਨੂੰ ਅਹ, ਜਿਹੜੀ ਜਿੰਨੀ ਕਮੇਟੀ ਬਣੀ ਹੋਈ ਹੈ, ਕਮੇਟੀ ਨੂੰ ਧਮਕੀਆਂ ਦੇ ਰਹੇ ਨੇ, ਨਾਲੇ ਪਰਿਵਾਰਕ ਮੈਂਬਰਾਂ ਨੂੰ ਧਮਕੀਆਂ ਦੇ ਰਹੇ ਨੇ ਮੇਰੇ ਨੂੰ, ਤੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਮੇਰੇ ਆ ਸਿਰ 'ਚ ਸੱਟ ਲੱਗੀ ਆ ਸਰ, ਇੱਥੇ ਗੁੱਟੇ ਤੇ ਕਾਫੀ ਲੱਗੀ ਆ ਸਰ, ਹੋਰ ਇੱਥੇ ਆ ਕਾਫੀ ਲੱਗੀਆਂ ਨੇ। ਆਹ ਦੇਖੋ ਬੁਰਾ ਹਾਲ ਕਰਿਆ ਪਿਆ ਸਰ।
ਹੂੰ।
ਇਸ ਕਾਰਨ ਰੰਜਿਸ਼ ਉਸੇ ਚੀਜ਼ ਦੀ ਰੱਖੀ ਬੈਠੇ ਨੇ ਸਰ ਵੀ ਇਹ- ਇਹਨਾਂ ਨੇ ਸਾਤੋਂ ਜਗ੍ਹਾ ਛਡਵਾ ਲਈ ਕਬਰਸਤਾਨ ਦੀ।
ਅੱਛਾ।
ਇਹ ਉੱਥੇ ਕਬਰਸਤਾਨ ਤੇ ਨਜਾਇਜ਼ ਕਬਜ਼ਾ ਕਰੀ ਬੈਠੇ ਸੀ।
ਅੱਛਾ। ਇਹ ਕਿੰਨੇ ਟਾਈਮ ਤੋਂ ਸੀ ਜਿਹੜਾ ਤੁਸੀਂ ਕਹਿ ਰਹੇ ਹੋ?
ਦੋ ਦੋ ਸਾਲ ਤੋਂ ਸਰ ਅਸੀਂ ਕੇਸ ਲੜਿਆ।
ਹੂੰ।
ਡੀਡੀਪੀਓ ਸਾਹਿਬ ਦੇ ਅਹ, ਕੇਸ ਜਿੱਤ ਕੇ ਆਏ ਅਸੀਂ, ਡੀਸੀ ਸਾਹਿਬ ਤੋਂ ਜਿੱਤ ਕੇ ਆਏ ਹਾਂ।
ਹੂੰ।
ਤੇ ਉਹ ਤਕਰੀਬਨ ਦੋ ਮਹੀਨੇ ਹੋ ਗਏ ਉਹਨੂੰ ਕਬਜ਼ੇ ਨੂੰ ਛੱਡਿਆ ਇਹਨੂੰ, ਛੁੱਟੇ ਨੂੰ।
ਹੂੰ।
ਤੇ ਹੁਣ ਇਹ ਅਹ, ਸਰ ਉਸ ਚੀਜ਼ ਦੀ ਰੰਜਿਸ਼ ਨਾਲ ਇਹਨਾਂ ਨੇ ਮੇਰੇ ਸੱਟਾਂ ਮਾਰੀਆਂ। ਮੈਂ ਪ੍ਰਧਾਨ ਆ ਜੀ ਉੱਥੇ ਦਾ ਕਮੇਟੀ ਦਾ, ਮੁਸਲਿਮ ਵੈਲਫੇਅਰ ਕਮੇਟੀ ਦਾ ਪ੍ਰਧਾਨ ਹਾਂ।
ਤੁਸ ਪਿੰਡ ਦਾ?
ਹਾਂਜੀ, ਪਿੰਡ ਪਿੰਡ ਦੀ ਕਮੇਟੀ ਦਾ।
ਹੂੰ।
ਤੇ ਇਹਨਾਂ ਨੇ ਉਹ- ਉਹੀ ਜਿੱਦ ਮੇਰੇ ਨਾਲ ਕੱਢੀ।
ਤਾਂ ਆਪਦੇ ਕੰਮ ਤੋਂ ਹੁੰਦੀ ਰੂਟੀਨ 'ਚ ਜਿੱਦਾਂ ਇਹ ਕਰਦੇ ਨੇ ਜੀ, ਤੇ ਇਹਨਾਂ ਦੇ ਨਾਲ ਰਾਤ ਅਣਹੋਣੀ ਹੋਈ ਆ ਜੋ ਉਹਦੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਜੋ ਇਹਨਾਂ ਨਾਲ ਕੁੱਟਮਾਰ ਹੋਈ, ਇਹਨਾਂ ਦਾ ਇਨਸਾਫ ਮਿਲਣਾ ਚਾਹੀਦਾ।
ਇਹ ਜੀ ਭੀਮ ਖਾਨ ਦੇ ਜਿਹਦੇ ਸੱਟਾਂ ਲੱਗੀਆਂ ਨੇ, ਇਹ ਸਕੂਆ ਪਿੰਡ ਦਾ ਰਹਿਣ ਵਾਲਾ ਹੈ। ਇਹਨਾਂ ਦਾ ਕੋਈ ਜ਼ਮੀਨ ਦੇ ਸੰਬੰਧੀ ਕੋਈ ਝਗੜਾ ਪਹਿਲਾਂ ਤੋਂ ਚੱਲ ਰਿਹਾ।
ਕਾਰਨ ਕੀ ਹੈ, ਕਿਉਂ ਮਾਰੀਆਂ, ਕਿੰਨੇ ਬੰਦੇ ਸੀ?
ਇਹ ਹਲੇ ਕਲੀਅਰ ਨਹੀਂ ਹੋ ਰਿਹਾ ਕਿ ਕਿੰਨੇ ਬੰਦੇ ਸੀ, ਅਸੀਂ ਵੈਰੀਫਾਈ ਕਰ ਰਹੇ ਹਾਂ, ਬਟ ਇਹਦੇ ਵਿੱਚ ਦੋ ਬੰਦੇ ਪਿੰਡ ਦੇ ਹੀ ਨੇ ਜਿਨ੍ਹਾਂ ਨਾਲ ਇਹਦਾ ਪੁਰਾਣਾ ਝਗੜਾ ਚੱਲ ਰਿਹਾ ਕੋਈ ਜ਼ਮੀਨ ਦਾ, ਜਿਹਦੇ ਵਿੱਚ ਇਹਦਾ ਸਰਕਾਰੀ ਤੌਰ ਤੇ ਇਹਨੂੰ ਰਾਈਟ ਮਿਲ ਗਿਆ ਸੀਗਾ ਕਿਸੇ ਪਾਰਟਿਕੂਲਰ ਜਗ੍ਹਾ ਦਾ। ਬਾਕੀ ਅਸੀਂ ਹਲੇ ਕਲੀਅਰ ਕਰ ਰਹੇ ਹਾਂ।
ਕੀ ਕਾਰਵਾਈ ਕੀ ਕਰ ਰਹੇ ਹੋ ਜੀ?
ਕਾਰਵਾਈ ਜੀ ਹਲੇ ਦੇ ਬਿਆਨ ਲਿੱਤੇ ਜਾ ਰਹੇ ਨੇ, ਉਸ ਤੋਂ ਬਾਅਦ ਇੱਥੇ ਬਣਦੀ ਕਾਰਵਾਈ ਹੈ ਜੋ ਦੋਸ਼ੀਆਂ ਦੇ ਖਿਲਾਫ।